ਸੋ ਗੱਲ uk ਦੀ ਕਰਾਂਗੇ। ਹਾਲਾਂਕਿ uk ਤੋਂ ਜਿਸ ਤਰ੍ਹਾਂ ਦੇ ਅਪਡੇਟਸ ਆ ਰਹੇ ਨੇ, ਉਸ ਦੇ ਨਾਲ ਸਟੂਡੈਂਟਸ ਕਿਤੇ ਨਾ ਕਿਤੇ ਮਾਯੂਸ ਜ਼ਰੂਰ ਨਜ਼ਰ ਆ ਰਹੇ ਨੇ ਕਿ ਹੁਣ ਬਹੁਤ ਚੰਗੀ ਆਪਸ਼ਨ ਨਹੀਂ ਦਿਖ ਰਹੀ ਹੈ ਉਹਨਾਂ ਨੂੰ ਕਿ ਅਸੀਂ uk ਵੱਲ ਅੱਗੇ ਵਧੀਏ, ਸਪਾਊਸ ਨਾਲ ਅਪਲਾਈ ਨਹੀਂ ਕੀਤਾ ਜਾ ਸਕਦਾ। ਸੋ ਅੱਜ ਕੁਝ ਖਾਸ ਪੁਆਇੰਟ ਜ਼ਰੂਰ ਸਾਂਝੇ ਕਰਾਂਗੇ ਕਿ ਕੀ ਮੇਜਰ ਅਪਡੇਟਸ ਨੇ uk ਨੂੰ ਲੈ ਕੇ ਔਰ ਸਟੂਡੈਂਟ ਨੂੰ ਅੱਜ ਦੇ ਟਾਈਮ ਵਿੱਚ ਅਗਰ ਸਟੱਡੀ ਵੀਜ਼ਾ ਲਈ ਤੁਸੀਂ ਅਪਲਾਈ ਕਰਨਾ ਹੈ, ਕਿਹੜੀ ਬੈਸਟ ਆਪਸ਼ਨ ਵੱਲ ਤੁਹਾਨੂੰ ਅੱਗੇ ਵਧਣਾ ਚਾਹੀਦਾ ਹੈ, ਜਿੱਥੇ ਟਾਈਮਲੀ ਵੀਜ਼ਾ ਆ ਰਹੇ ਨੇ ਔਰ ਤੁਹਾਡੇ ਲਈ ਚੰਗੀ ਆਪਸ਼ਨਸ ਜੋ ਹੈ ਉੱਥੇ ਨਜ਼ਰ ਆਉਣ ਵਾਲੀਆਂ ਨੇ। ਬਹੁਤ ਬਹੁਤ ਸਵਾਗਤ ਹੈ ਜੀ ਸਾਰਿਆਂ ਦਾ। ਮੈਂ ਹਾਂ ਹਰਜੋਤ ਕੌਰ ਔਰ ਅੱਜ ਇਹ ਡਿਟੇਲ ਵਿੱਚ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨਗੇ ਨੈਵੀਗੇਟਰਸ ਓਵਰਸੀਜ਼ ਤੋਂ ਵੀਜ਼ਾ ਐਕਸਪਰਟ ਮਿਸਿਸ ਵੀਨਾ ਗੋਇਲ ਮੈਮ ਸਾਡੇ ਨਾਲ ਨੇ। ਬਹੁਤ ਬਹੁਤ ਸਵਾਗਤ ਹੈ ਮੈਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਨਮਸਕਾਰ ਸਾਰਿਆਂ ਨੂੰ।
ਸੋ ਮੈਮ, ਤੁਹਾਡਾ ਜਿਵੇਂ ਅਸੀਂ ਦੇਖ ਰਹੇ ਹਾਂ ਇੰਨਾ ਲੰਬਾ ਸਫ਼ਰ ਹੈ, ਇੰਨਾ ਵੱਡਾ ਤਜਰਬਾ ਹੈ, 27 28 ਸਾਲਾਂ ਦੀ ਆਪਾਂ ਗੱਲ ਕਰ ਲੈਂਦੇ ਹਾਂ, ਪਰ ਜਿਸ ਤਰੀਕੇ ਨਾਲ ਹੁਣ uk ਨੂੰ ਆਪਾਂ ਦੇਖ ਰਹੇ ਹਾਂ, ਜਿਸ ਤਰ੍ਹਾਂ ਦੇ ਅਪਡੇਟਸ ਆ ਚੁੱਕੇ ਨੇ, ਪਹਿਲਾਂ ਤਾਂ ਅਪਡੇਟਸ ਜਿਹੜੇ ਨੇ ਹੁਣ ਉਹ ਜ਼ਰੂਰ ਇਸ ਵੀਡੀਓ ਜ਼ਰੀਏ ਸਟੂਡੈਂਟਸ ਨੂੰ ਸਾਰੀ ਜਾਣਕਾਰੀ ਦਿਓ, ਪਰ ਨਾਲ ਦੀ ਨਾਲ ਇਸ ਦੇ ਉੱਪਰ ਵੀ ਆਪਾਂ ਗੱਲ ਜ਼ਰੂਰ ਕਰਨੀ ਹੈ, ਇਹਨਾਂ ਅਪਡੇਟਸ ਤੋਂ ਬਾਅਦ uk ਨੂੰ ਆਪਾਂ ਸਟੱਡੀ ਵੀਜ਼ਾ ਦੇ ਤੌਰ ਤੇ ਕਿਵੇਂ ਦੇਖੀਏ ਤੇ ਸਟੂਡੈਂਟ ਨੂੰ ਅੱਜ ਦੇ ਸਮੇਂ ਵਿੱਚ ਕਿਹੜੀ ਆਪਸ਼ਨ ਦੇ ਨਾਲ ਅੱਗੇ ਵਧਣਾ ਚਾਹੀਦਾ ਹੈ ਜੇਕਰ ਉਹ ਆਪਣੇ ਫਿਊਚਰ ਦੀ ਸੈਟਲਮੈਂਟ ਵਧੀਆ ਢੰਗ ਨਾਲ ਚਾਹੁੰਦੇ ਨੇ?
ਦੇਖੋ, ਅਪਡੇਟ ਤੇ ਹਰ ਟਾਈਮ ਹਰ ਕੰਟਰੀ ਦਾ ਕੋਈ ਨਾ ਕੋਈ ਰਹੇਗਾ ਹੀ ਔਰ ਇੱਕ ਲੰਬਾ ਸਮਾਂ ਹੋ ਗਿਆ uk ਨੂੰ ਵੀਜ਼ਾ ਦਿੰਦੇ ਹੋਏ ਔਰ ਕਾਫੀ ਜ਼ਿਆਦਾ ਵੀਜ਼ਾ ਦਿੱਤਾ, ਆਲਮੋਸਟ 100% ਵਾਂਗੂ, ਜੇ ਉਹਨਾਂ ਦੀ ਬੈਂਕ ਸਟੇਟਮੈਂਟ ਠੀਕ ਸੀਗੀਆਂ, ਕੋਈ interview ਨਹੀਂ ਲਿਆ, ਕੋਈ ਕੁਝ ਨਹੀਂ ਲਿਆ ਇਹਨਾਂ ਨੇ। ਹੁਣ ਲੰਬਾ ਸਮਾਂ ਹੋ ਗਿਆ, ਉੱਥੇ ਵੀ ਜਿੰਨੇ ਬੱਚੇ ਚਾਹੀਦੇ ਸੀ, ਮੇਰੇ ਖਿਆਲ ਉਸ ਤੋਂ ਜ਼ਿਆਦਾ ਪਹੁੰਚ ਗਏ ਤੇ ਨੈਚੁਰਲ ਹੈ, ਇਹਨਾਂ ਨੇ ਕੱਟ ਆਫ ਕਰਨਾ ਹੀ ਹੈ, ਕੁਆਲਿਟੀ ਸਟੂਡੈਂਟ ਦੀ ਤਰਫ ਆਣਾ। ਜੋ ਉਹਨਾਂ ਦੀ ਸਮਝੋ ਬ੍ਰੈਗਜ਼ਿਟ ਦਾ ਪ੍ਰਭਾਵ ਸੀਗਾ ਜਾਂ ਜੋ ਇਹਨਾਂ ਨੇ ਮੈਨ ਪਾਵਰ ਸ਼ਾਰਟੇਜ ਸੀ, ਉਹ ਆਪਣੀ ਪੂਰੀ ਕਰ ਲਈ ਹੈ। ਹਰ ਕੰਟਰੀ ਦੀ ਇਹੀ ਚੀਜ਼ਾਂ ਪਾਲਿਸੀਜ਼ ਹੁੰਦੀਆਂ ਜਿਹਦੇ ਤਹਿਤ ਉਹ ਕੰਮ ਕਰਦੇ ਆ। ਹੁਣ ਸਭ ਤੋਂ ਪਹਿਲਾਂ ਤੇ ਜਿਹੜਾ ਇਹਨਾਂ ਦਾ ਅਨਾਉਂਸਮੈਂਟ ਸੀ ਕਿ 1 ਜਨਵਰੀ ਤੋਂ spouse Visa ਬੰਦ ਕਰਾਂਗੇ ਸਟੱਡੀ ਦੇ ਵਿੱਚ, ਉਹਦੇ ਵਿੱਚ ਮਾਸਟਰ ਬਾਈ ਰਿਸਰਚ ਜਾਂ PhD ਵਿੱਚ ਜਿਹੜੇ ਬੱਚੇ ਜਾ ਰਹੇ, ਉਹ ਸਪਾਊਸ ਦੇ ਨਾਲ ਜਾ ਸਕਦੇ ਆ। ਉਹ ਹਜੇ ਅੱਜ ਵੀ ਆਪਸ਼ਨ ਓਪਨ ਹੈ। ਹੁਣ ਜਿਹੜੇ ਅਪਡੇਟਸ ਦੇ ਵਿੱਚ ਅਪ੍ਰੈਲ 24 ਚ ਜਿਹੜਾ ਨਿਊਜ਼ ਆ ਰਹੀ ਹੈ ਕਿ ਕੁਝ ਚੇਂਜਸ ਕਰਨਗੇ, ਜਿਹਦੇ ਵਿੱਚ ਜੋ ਸਟੂਡੈਂਟ ਸਪਾਂਸਰਸ਼ਿਪ ਲੈਂਦੇ ਸੀ 18,600 ਸਮਥਿੰਗ, ਮਤਲਬ ਆਲਮੋਸਟ 19,000 ਪਾਉਂਡ ਤੇ ਸਪਾਂਸਰਸ਼ਿਪ ਲੈਟਰ ਲੈਂਦੇ ਸੀਗੇ, ਉਹਨਾਂ ਨੂੰ ਜਿਹੜੀ ਹੋ ਸਕਦਾ 39,000 ਪਾਉਂਡ ਤੇ ਸਪਾਂਸਰਸ਼ਿਪ ਮਿਲੇ। ਉਹ ਇੱਕ ਮੁਸ਼ਕਿਲ ਹੋ ਜਾਏਗਾ। That means ਉਹ ਵੀ ਆਲਮੋਸਟ ਸਪਾਂਸਰਸ਼ਿਪ ਲੈਟਰ ਵਾਲਾ ਕੰਮ ਜਿਹੜਾ ਖਤਮ ਹੋਣ ਵਾਲਾ ਹੈ। ਸੈਕਿੰਡ ਕੀ ਹੈ ਕਿ ਜੇ ਬੱਚਾ ਉੱਥੇ ਪਹੁੰਚ ਗਿਆ ਔਰ ਸਮਝੋ 8 ਮੰਥਸ ਪੜ੍ਹ ਕੇ ਫਿਰ ਸਪਾਊਸ ਨੂੰ ਬੁਲਾਉਣਾ ਚਾਹੁੰਦਾ ਹੈ, ਤੇ ਉਹਦੀ ਵੀ ਇਹੀ ਸੀ ਕੋਈ 18,000, 19,000 ਜਿੰਨੇ ਉਹਨਾਂ ਦੀ ਸੈਲਰੀ ਹੋਏ ਤੇ ਫਿਰ ਉਹ ਆਪਣੇ ਸਪਾਊਸ ਨੂੰ ਬੁਲਾ ਸਕਦੇ ਆ। ਉਹ ਵੀ ਜਿਹੜਾ ਹੁਣ ਅਪਡੇਟ ਆਉਣ ਵਾਲੀ ਹਜੇ ਆਈ ਨਹੀਂ ਹੈ, ਇਸ ਕਰਕੇ ਉਹ ਨਿਰਾਸ਼ ਨਾ ਹੋਣ, ਕਿਉਂਕਿ ਹਜੇ ਜਿਹੜੇ ਵੀ ਸਟੂਡੈਂਟ ਵੀਜ਼ਾ ਦੇ ਬੱਚੇ ਹੈ, Jan intake, March intake, ਉਹਦੇ ਬਾਅਦ ਮਈ ਇਨਟੇਕ, ਕੁਝ ਯੂਨੀਵਰਸਿਟੀਆਂ ਦੇ ਰੋਲਿੰਗ ਇਨਟੇਕ, ਉਹਦੇ ਵਿੱਚ ਉਹ ਲੈ ਸਕਦੇ ਆ। ਬਟ ਸਪਾਊਸ ਨੂੰ ਬੁਲਾਉਣ ਵਾਸਤੇ ਹੋ ਸਕਦਾ ਉਸ time ਉਹ 39,000 ਪਾਉਂਡ ਦੀ ਸੈਲਰੀ ਮੰਗ ਸਕਦੇ ਆ, ਜਿਹੜਾ ਹਜੇ ਸੁਣਨ ਚ ਆ ਰਿਹਾ, ਕਿਉਂਕਿ ਕੋਈ ਵੀ ਨਿਊਜ਼ ਜਦ ਤੱਕ ਇੰਪਲੀਮੈਂਟ ਨਹੀਂ ਹੁੰਦੀ, ਜਦ ਤੱਕ ਉਹ ਕਨਫਰਮ ਨਹੀਂ ਹੁੰਦੀ ਹੈ। UK ਦਾ ਬਹੁਤ, ਜਦ ਇਹਨਾਂ ਨੇ ਵੀਜ਼ਾ ਖੋਲ੍ਹਿਆ, ਉਸ ਤੋਂ 2 ਸਾਲ ਪਹਿਲੇ ਮਾਰਕੀਟ 'ਚ ਨਿਊਜ਼ ਆਈ ਸੀ UK visa ਖੋਲ੍ਹਣ ਵਾਲਾ ਹੈ। 2 ਸਾਲ ਦਾ ਲੋਕ ਵੇਟ ਕਰ ਰਹੇ ਸੀ, 2 ਸਾਲ ਬਾਅਦ ਆਇਆ। 2 ਸਾਲ ਪਹਿਲੇ ਹੀ ਜਿਹੜਾ ਏਜੰਸੀਜ਼ ਨੇ ਸੋਚ ਲਿਆ ਸੀਗਾ ਕਿ ਵੀਜ਼ਾ ਖੁੱਲ੍ਹ ਗਿਆ। ਤੇ ਇਸੇ ਕਰਕੇ ਜਿਹੜਾ ਅਸੀਂ ਸੋਚ ਰਹੇ ਅਪ੍ਰੈਲ 'ਚ, ਮਸਟ ਬੀ ਉਹ ਇੱਕ ਸਾਲ ਨਾ ਆਏ। ਤੇ ਇਹ ਇੱਕ ਮਤਲਬ ਇਹ ਸਮਝਿਆ ਜਾ ਰਿਹਾ ਕਿ ਇੱਦਾਂ ਦਾ ਕੁਝ ਚੇਂਜਿਸ ਹੋ ਸਕਦੇ ਆ। ਬਟ ਜਿਹੜੇ ਸਟੂਡੈਂਟਸ ਹਜੇ ਅਪਲਾਈ ਕਰਨਾ ਚਾਹੁੰਦੇ, ਅੱਜ ਦੇ ਦਿਨ ਇੱਕ ਤੇ ਫੀਸਾਂ ਘੱਟ ਹੈ ਔਰ ਹਜੇ ਜਿਹੜਾ ਹੈ PSW 2 years ਦਾ, ਤੇ UK ਜਾਣ ਦੇ ਚਾਹਵਾਨ ਬੱਚੇ ਜਿਹੜੇ ਆ ਹਜੇ ਫਾਇਦਾ ਉਠਾ ਸਕਦੇ ਆ। ਫਿਊਚਰ ਕਿਸੇ ਦੇ ਹੱਥ 'ਚ ਵੀ ਨਹੀਂ ਹੈ ਕੀ ਹੋਣਾ, ਬਟ ਐਦਾਂ ਦੀ ਕੁਝ ਸੰਭਾਵਨਾ ਹੋ ਸਕਦੀ ਹੈ ਕਿ ਕਿਉਂਕਿ ਇਹਨਾਂ ਨੇ ਸਪਾਊਸ ਦੇ ਉੱਤੇ ਜ਼ਿਆਦਾ ਸਟ੍ਰਿਕਟ ਹੋਏ ਆ। ਰੀਜ਼ਨ ਬੀਇੰਗ ਕਿ ਦੇਖੋ, ਇੱਕ ਦੇ ਨਾਲ ਇੱਕ ਬੰਦਾ ਜੇ ਜਾ ਰਿਹਾ ਤੇ ਉਹਨਾਂ ਫੀਸ ਉਹਨਾਂ ਨੂੰ ਇੱਕ ਬੱਚੇ ਤੋਂ ਮਿਲੀ ਹੈ ਤੇ ਉਹਨਾਂ ਨੂੰ ਜਿਹੜੀ ਇਕੋਨਮੀ ਤੇ ਬਰਡਨ ਜਿਹੜਾ ਦੋਨਾਂ ਦਾ ਹੈ, ਪੜ੍ਹਨ ਦੇ ਬਾਅਦ ਜਿਹੜੀ ਇੰਪਲੋਇਮੈਂਟ ਅਪਰਚੂਨਿਟੀਜ਼ ਦੋਨੋਂ ਬੰਦੇ ਲੱਭ ਰਹੇ ਆ। ਇਸ ਕਰਕੇ ਜਿਹੜਾ ਸਟੂਡੈਂਟ ਜਾ ਰਿਹਾ, ਖਾਲੀ ਉਹਦੀ ਫੀਸ ਆ ਰਹੀ ਹੈ, ਉਹ ਅੱਗੇ ਉਹਨਾਂ ਨੂੰ ਰਿਸਰਚ ਵਿੱਚ, ਉਹਨਾਂ ਨੂੰ ਜਿਹੜਾ ਇਕੋਨਮੀ ਡਿਵੈਲਪਮੈਂਟ 'ਚ ਜਿਹੜਾ ਫਾਇਦਾ ਦੇ ਰਿਹਾ, ਹੁਣ ਉਹ ਉਸੇ ਤਰਫ ਜ਼ਿਆਦਾ ਧਿਆਨ ਦੇਣਗੇ। ਹੁਣ ਜਿਹੜਾ ਸਪਾਊਸ ਦੀ ਤਰਫ ਉਹ ਕੱਟ ਸ਼ਾਰਟ ਕਰਨ ਵਾਲੇ ਆ। ਇਸੇ ਕਰਕੇ ਅਸੀਂ ਇੱਕ ਵੀਡੀਓ ਜਿਹੜੀ ਬਣਾਈ ਹੈ, ਤੁਸੀਂ ਉਹ ਦੇਖ ਸਕਦੇ ਹੋ YouTube ਦੇ ਵਿੱਚ। ਤੁਸੀਂ ਪਲੀਜ਼ ਹਰਜੋਤ ਜੀ ਉਹਨਾਂ ਦੇ ਲਿੰਕ ਪਵਾ ਦਿਓ, ਜਿਹੜੇ ਸਪਾਊਸ ਦੇ ਸਪੈਸ਼ਲੀ ਕਿਹੜੇ ਕਿਹੜੇ ਕੰਟਰੀ ਹੋਰ ਵੀਜ਼ਾ ਦੇ ਰਹੇ। ਜਿਹੜੇ ਖਾਲੀ ਸਪਾਊਸ ਦੇ ਚਾਹਵਾਨ ਹੈ, ਉਹ ਤੁਸੀਂ Denmark, Finland, Sweden and France ਦੇ ਵਾਸਤੇ ਤੁਸੀਂ ਆਪਟ ਕਰ ਸਕਦੇ ਹੋ। ਹਜੇ ਜਿਹੜਾ UK ਨੇ ਔਰ ਵਾਕਈ 'ਚ ਬਹੁਤ ਅੱਛਾ ਵੀਜ਼ਾ ਦਿੱਤਾ ਔਰ ਸਿੰਗਲ ਸਟੂਡੈਂਟ ਵਾਸਤੇ ਅੱਜ ਵੀ ਬਹੁਤ ਅੱਛੀ ਕੰਟਰੀ ਹੈ, ਜਿੱਥੇ ਘੱਟ ਤੋਂ ਘੱਟ ਫੀਸ 10 ਤੋਂ 11 ਲੱਖ ਚ ਪਰ ਐਨਮ ਇੱਕੋ ਸਾਲ ਦਾ ਕੋਰਸ ਹੈ ਔਰ ਉਹਦੇ ਵਿੱਚ ਤੁਹਾਨੂੰ 2 ਇਅਰ ਦਾ ਪੋਸਟ ਸਟੱਡੀ ਵਰਕ ਪਰਮਿਟ ਮਿਲਦਾ ਹੈ। ਤੁਸੀਂ ਉਹ ਆਪਸ਼ਨ ਹਜੇ ਵੀ ਲੈ ਸਕਦੇ ਹੋ।
ਜੀ, ਠੀਕ ਹੈ, ਬਿਲਕੁਲ। ਸੋ ਮੈਮ, ਜਿਵੇਂ ਆਪਾਂ ਪਹਿਲਾਂ ਦੇਖਦੇ ਸੀ UK ਵੱਲ ਬਹੁਤ ਫੋਕਸ, ਚਲੋ ਸਪਾਊਸ ਵੀਜ਼ਾ ਨੂੰ ਲੈ ਕੇ ਦੇਖਿਆ ਜਾਂਦਾ ਸੀ, ਪਰ ਅਦਰ ਦੈਨ spouse visa ਦੀ ਅਗਰ ਆਪਾਂ ਗੱਲ ਕਰੀਏ, ਜਿਹੜੇ ਸਟੂਡੈਂਟ ਸਟੱਡੀ ਤੇ ਹੀ ਫੋਕਸ ਕਰਨਾ ਚਾਹ ਰਹੇ ਨੇ, UK ਤੋਂ ਇਲਾਵਾ ਹੋਰ ਨਾਲ ਕਿਹੜੀਆਂ ਚੰਗੀਆਂ ਆਪਸ਼ਨਸ ਬਾਰੇ ਤੁਸੀਂ ਜ਼ਰੂਰ ਸੁਜੈਸਟ ਕਰਨਾ ਚਾਹੋਗੇ?
UK ਦਾ ਨਾਲ ਸਪਾਊਸ ਦਾ ਤਾਂ ਮੈਂ ਦੱਸਿਆ ਹੀ ਹੈ ਤੁਹਾਨੂੰ, ਯੂਰਪ ਲੈ ਸਕਦੇ ਆ, ਨਿਊਜ਼ੀਲੈਂਡ ਲੈ ਸਕਦੇ ਆ। ਆਸਟ੍ਰੇਲੀਆ ਦੇ ਵਿੱਚ ਤੇ ਕੇਸ ਜੇ ਐਕਸਟ੍ਰੀਮਲੀ ਗੁੱਡ ਹੈ। ਐਕਸਟ੍ਰੀਮਲੀ ਗੁੱਡ ਦਾ ਮਤਲਬ ਬੱਚੇ ਦੀ ਗ੍ਰੈਜੂਏਸ਼ਨ ਹੈ, ਮੈਰਿਜ 1-2 ਸਾਲ ਪੁਰਾਣੀ ਹੈ, ਅੱਛੀ university ਤੋਂ ਲੈਵਲ ਵਨ university ਤੋਂ ਇੰਡੀਆ 'ਚ ਪੜ੍ਹਾਈ ਕੀਤੀ ਹੋਈ ਹੈ, ਪਰਸੈਂਟੇਜ ਬਹੁਤ ਅੱਛੀ ਹੈ, ਕੋਰਸ ਬਹੁਤ ਅੱਛਾ ਲਿਆ, ਨਾਟ ਆਰਟਸ, ਕੁਝ ਯੂਨੀਵਰਸਿਟੀਆਂ ਨੂੰ ਲੈ ਵੀ ਨਹੀਂ ਰਹੇ ਆ। ਜਿਹੜੇ ਰੈਕੋਰਡ ਪ੍ਰੋਪਰ, ਹਰ ਸਟੂਡੈਂਟ ਨੂੰ ਪਤਾ ਕਿ ਮੇਰਾ ਪ੍ਰੋਫਾਈਲ ਕਿੰਨਾ ਅੱਛਾ ਹੈ, ਉਹ ਦੱਸਣ ਦੀ ਲੋੜ ਨਹੀਂ ਹੁੰਦੀ। ielts ਸਕੋਰ ਬਹੁਤ ਅੱਛਾ ਹੈ, ਫਾਈਨੈਂਸ਼ੀਅਲੀ ਅੱਛੇ ਹੈ, ਉਹ ਆਸਟ੍ਰੇਲੀਆ ਹਜੇ ਵੀ ਐਕਸੈਪਟ ਕਰ ਰਿਹਾ ਹੈ। ਔਰ ਸੈਕੰਡ ਆਪਸ਼ਨ ਨਿਊਜ਼ੀਲੈਂਡ, ਬਸ ਫੰਡਿੰਗ ਉਹਨਾਂ ਨੂੰ ਥੋੜ੍ਹੀ ਜ਼ਿਆਦਾ ਦਿਖਾਣੀ ਪੈਂਦੀ ਹੈ। ਐਂਡ ਜਿਹੜਾ ਸਟੂਡੈਂਟ UK ਜਾਣ ਦਾ ਚਾਹਵਾਨ ਹੈ, ਉਸ ਦੇ ਵਾਸਤੇ ਫਰਾਂਸ ਦਾ ਆਪਸ਼ਨ ਬਹੁਤ ਅੱਛਾ ਹੈ spouse Visa ਵਾਸਤੇ, ਮਾਸਟਰ ਜੇ ਕੀਤੀ ਹੋਏ। ਔਰ ਜੇ ਮਾਸਟਰ ਨਹੀਂ ਕੀਤੀ ਹੈ, ਪੋਸਟ ਗ੍ਰੈਜੂਏਸ਼ਨ ਵਾਸਤੇ ਡੈਨਮਾਰਕ, ਸਵੀਡਨ, ਫਿਨਲੈਂਡ, ਇਹ ਅੱਛੀ ਆਪਸ਼ਨ ਆ ਜਾਂਦੀ ਹੈ। ਫਰਾਂਸ ਦੇ ਵਿੱਚ ਖਾਲੀ 7000 ਯੂਰੋ ਤੁਸੀਂ ਫੀਸ ਪੇ ਕਰਕੇ ਇੱਕ ਸਾਲ ਦੀ, ਇੰਨੀ ਘੱਟ ਫੀਸ ਤੁਹਾਨੂੰ ਬਹੁਤ ਘੱਟ ਮਿਲੇਗੀ। ਫਰਾਂਸ ਵਰਗੀ ਕੰਟਰੀ, ਜਿਹੜੀ ਇੰਨੀ ਬੜੀ ਕੰਟਰੀ, ਟੈਕਨੋਲੋਜੀ ਵਾਈਜ਼ ਦੇਖੋ, ਇੰਡੀਆ ਫਰਾਂਸ ਦੀ ਡੀਲਸ ਦੇਖੋ ਤੁਸੀਂ, ਕਿੰਨੀ ਜ਼ਬਰਦਸਤ ਟੈਕਨੋਲੋਜੀ ਦੇ। ਅੱਛਾ, ਬ੍ਰਾਂਡਸ ਦੇਖੋ, ਜਿੰਨੇ ਫੈਸ਼ਨ ਦੇ ਮੈਕਸਿਮਮ ਬ੍ਰਾਂਡ ਆ, ਉਹ ਸਾਰੇ ਫਰਾਂਸ ਦੇ ਆ। ਜਿਹੜੇ ਵੀ ਆਪਾਂ ਕਾਸਮੈਟਿਕ ਲੈ ਰਹੇ ਹਾਂ ਜਾਂ ਗਵਰਨਮੈਂਟ ਦੀ ਆਪਣੀ ਡਿਫੈਂਸ ਦੀ ਡੀਲਸ ਦੇਖੋ ਤੁਸੀਂ, ਕਿੰਨੀ ਬੜੀ ਬੜੀ ਡੀਲ ਹੋਈਆਂ, ਉਹ ਸਾਰਾ ਫਰਾਂਸ ਤੋਂ ਹੀ ਆ ਰਿਹਾ। ਤੇ ਇਕਨੋਮਿਕਲੀ ਬਹੁਤ ਸਟਰੋਂਗ ਕੰਟਰੀ ਹੈ। ਹਸਬੈਂਡ ਵਾਈਫ ਬੱਚਾ ਦੋਨੋਂ ਜਾਣਾ ਚਾਹੁੰਦੇ ਤਿੰਨੋਂ, ਤੇ ਤੁਸੀਂ ਫਰਾਂਸ ਨੂੰ ਇੱਕ ਅੱਛਾ ਆਪਸ਼ਨ ਮੰਨ ਸਕਦੇ ਹੋ ਫਾਰ PhD। ਲੇਕਿਨ ਹੋਏਗਾ PhD ਵਾਸਤੇ। ਜੇ PhD ਨਹੀਂ, ਸੌਰੀ, ਮਾਸਟਰਸ ਨਹੀਂ ਕੀਤੀ ਹੋਈ, ਗ੍ਰੈਜੂਏਸ਼ਨ ਕੀਤੀ ਹੋਈ ਹੈ, then you can think for Denmark is again very very good option for you. Sweden ਜਾਂ BTech ਕੀਤੀ ਹੋਈ, I will always prefer, otherwise ielts ਚਾਹੀਦੀ ਹੈ ਸਾਨੂੰ। ਜਾਂ ਤੁਸੀਂ ਸਿੰਪਲ ਗ੍ਰੈਜੂਏਸ਼ਨ ਕੀਤੀ ਹੈ, we need IELTS, and Finland MOI base ਤੇ ਤੁਸੀਂ ਜਾ ਸਕਦੇ ਹੋ।
ਜੀ ਬਿਲਕੁਲ। ਸੋ ਦੇਖੋ, ਡਿਟੇਲ ਵਿੱਚ ਤੁਸੀਂ ਆਪਣੀ ਪ੍ਰੋਫਾਈਲ ਦੇ ਅਕੋਰਡਿੰਗਲੀ ਬੈਸਟ ਆਪਸ਼ਨ ਕਿਵੇਂ ਚੁਣਨੀ ਹੈ, ਉਹਦੇ ਲਈ ਤੁਹਾਨੂੰ ਨੈਵੀਗੇਟਰਸ ਓਵਰਸੀਜ਼ ਦੇ ਆਫਿਸ ਆਪਣੇ ਡਾਕੂਮੈਂਟਸ ਭੇਜੋ ਜਾਂ ਖੁਦ ਆਓ, ਵਿਜ਼ਿਟ ਕਰੋ, ਡਾਕੂਮੈਂਟਸ ਦੀ ਅਸੈਸਮੈਂਟ ਕਰਵਾਓ ਔਰ ਚੰਗੀਆਂ ਆਪਸ਼ਨਸ ਦੇ ਨਾਲ ਅੱਗੇ ਵਧੋ। ਜਿਹੜਾ ਨੰਬਰ ਡਿਸਪਲੇ ਇਸ ਉੱਪਰ ਕਾਲ ਕਰਕੇ ਵੀ ਤੁਸੀਂ ਪੂਰੀ ਹੋਰ ਜਾਣਕਾਰੀ ਜ਼ਰੂਰ ਲੈ ਸਕਦੇ ਹੋ। ਸੋ ਢੇਰ ਸਾਰੀਆਂ ਆਪਸ਼ਨਸ ਨੇ, ਪਰ ਤੁਸੀਂ ਐਕਸਪਲੋਰ ਕਰਨਾ ਹੈ, ਉਸ ਦੇ ਬਾਰੇ ਡਿਟੇਲ ਵਿੱਚ ਜਾਣਨਾ ਹੈ, ਆਪਣੀ ਪ੍ਰੋਫਾਈਲ ਦੀ ਅਸੈਸਮੈਂਟ ਕਰਵਾਉਣੀ ਹੈ ਕਿ ਤੁਹਾਡੇ ਲਈ ਬੈਸਟ ਸੂਟੇਬਲ ਆਪਸ਼ਨ ਕਿਹੜੀ ਹੈ, ਤਾਂ ਕਿ ਤੁਸੀਂ ਆਪਣੇ ਫਿਊਚਰ ਨੂੰ ਇੱਕ ਸਹੀ ਦਿਸ਼ਾ ਜ਼ਰੂਰ ਦੇ ਸਕੋ। ਬਹੁਤ ਬਹੁਤ thanks ma'am, ਤੁਸੀਂ ਹਮੇਸ਼ਾ ਦੀ ਤਰ੍ਹਾਂ ਅੱਜ ਵੀ ਸਟੂਡੈਂਟਸ ਨੂੰ ਅਵੇਅਰ ਕਰਨ ਲਈ, ਸਟੂਡੈਂਟਸ ਨੂੰ ਗਾਈਡ ਕਰਨ ਲਈ ਬਹੁਤ ਵਧੀਆ ਇਨਫੋਰਮੇਸ਼ਨ ਸਾਂਝੀ ਕੀਤੀ ਹੈ। ਸਟੂਡੈਂਟਸ ਆਪਣੇ ਸਵਾਲ ਸਾਡੇ ਨਾਲ ਕਮੈਂਟ ਸੈਕਸ਼ਨ ਦੇ ਜ਼ਰੀਏ ਵੀ ਸਾਂਝੇ ਜ਼ਰੂਰ ਕਰ ਸਕਦੇ ਨੇ, ਤਾਂ ਕਿ ਉਹਨਾਂ ਟੌਪਿਕਸ ਤੇ ਵੀ ਅਸੀਂ ਅੱਗੋਂ ਹੋਰ ਵੀਡੀਓਜ਼ ਬਣਾਈਏ, ਹੋਰ ਸਟੂਡੈਂਟਸ ਦੇ ਜਿਹੜੀ ਕੁਐਰੀਜ਼ ਹੈ ਉਹਨਾਂ ਨੂੰ ਕਲੀਅਰ ਕਰ ਸਕੀਏ ਇਹਨਾਂ ਵੀਡੀਓਜ਼ ਦੇ ਜ਼ਰੀਏ। ਸੋ ਅੱਜ ਦੇ ਲਈ ਇੰਨਾ ਹੀ, ਅੱਗੋਂ ਵੀ ਅਸੀਂ ਤੁਹਾਡੇ ਲਈ ਹੋਰ ਇਨਫੋਰਮੇਟਿਵ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। ਫਿਲਹਾਲ ਲਈ ਸਾਨੂੰ ਦਿਓ ਜੀ ਇਜਾਜ਼ਤ। Thank you so much.
Thank you.